ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਵੀਰੋ, ਤਕਰੀਬਨ ਆਪਣੀਆਂ ਜਿਹੜੀਆਂ ਕਣਕਾਂ ਦੀਆਂ ਫਸਲਾਂ ਨੇਗੀਆਂ ਸੌ ਅੱਸੀ ਪਚਾਸੀ ਦਿਨ ਤੋਂ ਲੈ ਕੇ ਸੌ ਇੱਕ ਸੌ ਪੰਜ ਦਿਨ ਤੱਕ ਹੋ ਗਈਆਂ। ਐਵਰੇਜ ਪਚਾਨਵੇਂ ਤੋਂ ਸੌ ਦਿਨ ਦੀਆਂ ਕਣਕਾਂ ਆਪਣੀਆਂ ਹੋ ਗਈਆਂ। ਝੰਡਾ ਪੱਤਾ ਨਿਕਲਿਆ ਕਿਤੇ ਕਿਤੇ ਕਣਕ ਆ ਜਿਹੜੀ ਨਸਾਰਾ ਲੈ ਚੁੱਕੀ ਆ, ਕਿਤੇ ਲੈ ਰਹੀ ਆ, ਕਿਤੇ ਅਜੇ ਲੈਣਾ ਬਾਕੀ ਹੈ। ਅਤੇ ਜਿਹੜਾ ਇਹਦਾ ਕਿਸਾਨ ਵੀਰੋ ਬਿਜਾਈ ਤੋਂ ਵਢਾਈ ਤੱਕ ਦਾ ਟਾਈਮ ਪੀਰੀਅਡ ਆ, ਦੇਖੋ ਆਪਾਂ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਦੇ ਆਂਗੇ ਕਣਕ ਦਾ ਝਾੜ ਵਧੀਆ ਲੈਣ ਦੀ, ਕਿਉਂਕਿ ਆਪਾਂ ਨੂੰ ਜੇ ਚਾਰ ਮਣ ਦਾਣੇ ਵਧੀਆ ਹੋਣਗੇ ਤਾਂ ਆਪਾਂ ਕਿਤੇ ਜਾ ਕੇ ਜੋ ਵੀ ਕਿਸਾਨ ਨੇ ਆਪਣੀ ਮਿਹਨਤ ਨਾਲ ਕੋਈ ਆਪਣਾ ਸ਼ੌਂਕ ਪੂਰਨਾ ਹੁੰਦਾ ਜਾਂ ਕੋਈ ਚੀਜ਼ ਲੈਣੀ ਹੁੰਦੀ ਆ, ਕੋਈ ਸੰਦ ਲੈਣਾ ਹੁੰਦਾ ਜਾਂ ਪੈਸਾ ਕਰਜ਼ਾ ਉਤਾਰਨਾ ਹੁੰਦਾ, ਉਹ ਤਾਂ ਹੀ ਸੰਭਵ ਹੋਊਗਾ ਜੇ ਆਪਣੇ ਕੋਲ ਚਾਰ ਮਣ ਦਾਣੇ ਵਧੀਆ ਹੋ ਜਾਣਗੇ। ਅਤੇ ਕਿਸਾਨ ਵੀਰੋ, ਜਿਹੜੀਆਂ ਆਪਾਂ ਦੇਖੋ ਸਪਰੇਹਾਂ ਪਹਿਲੇ ਦਿਨ ਤੋਂ ਤੁਹਾਨੂੰ ਜਿੱਦੇ ਤੋਂ ਆਪਾਂ ਬਿਜਾਈ ਦੀ ਸ਼ੁਰੂ ਹੋਈ ਆ ਕਣਕ ਦੀ, ਆਪਾਂ ਉਦੋਂ ਤੋਂ ਤੁਹਾਡੇ ਨਾਲ ਲਗਾਤਾਰਤਾ ਨਾਲ ਬਣੇ ਹੋਏ ਆਂਗੇ। ਤੁਹਾਨੂੰ ਤਕਰੀਬਨ ਵਧੀਆ ਤੋਂ ਵਧੀਆ ਜਿਹੜੀਆਂ ਵੀ ਵੀਡੀਓ ਨੇਗੀਆਂ, ਜੋ ਵੀ ਕੋਈ ਤੁਹਾਡਾ ਫਾਇਦੇਮੰਦ ਵੀਡੀਓ ਤੁਹਾਨੂੰ ਇੱਕ ਤੁਹਾਡੇ ਤੱਕ ਆਪਾਂ ਪਹੁੰਚਾਉਂਦੇ ਰਹਿੰਦੇ ਹਾਂ। ਤਾਂ ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਲੈ ਕੇ ਆਏ, ਇੱਕ ਬਹੁਤ ਖਾਸ ਵਿਸ਼ੇ 'ਤੇ ਗੱਲਬਾਤ ਆਪਾਂ ਕਰਨੀ ਆ। ਕਿਰਪਾ ਕਰਕੇ ਵੀਡੀਓ ਨੂੰ ਪੂਰੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਜਦੋਂ ਤੁਸੀਂ ਵੀਡੀਓ ਸਕਿੱਪ ਕਰ ਦਿੰਦੇ ਹੋ ਤਾਂ ਤੁਸੀਂ ਉਸੇ ਚੀਜ਼ ਬਾਰੇ ਪੁੱਛਦੇ ਹੋ ਜਿਹੜੀ ਚੀਜ਼ ਆਪਣੀ ਵੀਡੀਓ 'ਚ ਦੱਸੀ ਹੁੰਦੀ ਹੈ। ਤਾਂ ਕਿਸਾਨ ਵੀਰੋ ਦੇਖੋ, ਆਪਾਂ ਸਪਰੇਹਾਂ ਬਹੁਤ ਕਰਦੇ ਹਾਂ ਫਸਲ ਦੇ ਉੱਪਰ ਵੀ ਆਪਣੀ ਫਸਲ ਆ ਜਿਹੜੀ ਗਰੋਥ ਵੀ ਪੂਰੀ ਕਰੇ, ਬਾਕੀ ਉਹਦਾ ਪੱਤਾ ਵੀ ਸਹੀ ਰਹੇ, ਨਸਾਰਾ ਸਹੀ ਲਵੇ ਅਤੇ ਝਾੜ ਵੀ ਆਪਾਂ ਨੂੰ ਵਧੀਆ ਲ ਮਿਲੇ, ਗਿਰੇ ਵੀ ਘੱਟ ਅਤੇ ਉਹਦੇ 'ਚ ਸਾਰੇ ਤੱਤਾਂ ਦੀ ਵੀ ਪੂਰਤੀ ਹੋ ਜੇ। ਆਪਾਂ ਬਹੁਤ ਕੋਸ਼ਿਸ਼ ਕਰਦੇ ਹਾਂ ਸਾਰੀਆਂ ਚੀਜ਼ਾਂ ਕੰਪਲੀਟ ਕਰਨ ਦੀ। ਤਾਂ ਕਿਸਾਨ ਵੀਰ ਕੀ ਕਰਦੇ ਨੇ, ਕਿਤੇ ਨਾ ਕਿਤੇ ਅਣਗਹਿਲੀ ਕਰ ਜਾਂਦੇ ਨੇ ਜਦੋਂ ਆਪਣੀ ਫਸਲ ਆ ਜਿਹੜੀ ਨਸਾਰਾ ਲੈ ਰਹੀ ਹੁੰਦੀ ਆ। ਗਲਤੀ ਕੀ ਹੁੰਦੀ ਹੈ ਕਿਸਾਨ ਵੀਰੋ? ਦੇਖੋ, ਆਪਾਂ ਆਪਣੀ ਫਸਲ ਨੂੰ ਸਾਰੀ ਨੂੰ ਵਧੀਆ ਮੈਨੇਜਮੈਂਟ ਦਿੰਦੇ ਆਂਗੇ, ਤਾਂ ਆਪਾਂ ਸਪਰੇਹਾਂ ਕਰਨ ਸਮੇਂ ਹੀ ਗਲਤੀ ਕਰ ਜਾਂਦੇ ਆਂਗੇ। ਵਿਸ਼ਾ ਕੀ ਅੱਜ ਦੀ ਗੱਲਬਾਤ ਦਾ, ਬਹੁਤ ਕਿਸਾਨ ਵੀਰ ਨੇ ਉਹ ਕਹਿੰਦੇ ਨੇ ਯਾਰ ਅਸੀਂ ਸਪਰੇਅ ਇਹ ਕਰੀ ਸੀਗੀ, ਸਾਨੂੰ ਰਿਜ਼ਲਟ ਨਹੀਂ ਮਿਲਿਆ। ਦੇਖੋ, ਪੰਜਾਹ ਪਰਸੈਂਟ ਕਿਸਾਨ ਵੀਰ ਕਹਿੰਦੇ ਨੇ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ, ਪੰਜਾਹ ਪਰਸੈਂਟ ਕਹਿੰਦੇ ਨੇ ਨਹੀਂ ਮਿਲਿਆ। ਉਹ ਰਿਜ਼ਲਟ ਨਾ ਮਿਲਣ ਦੇ ਅੱਜ ਆਪਾਂ ਤੁਹਾਨੂੰ ਕਾਰਨਾਂ ਬਾਰੇ ਦੱਸਾਂਗੇ।
ਕਿਉਂਕਿ ਕਿਸਾਨ ਵੀਰੋ, ਆਪਾਂ ਨੂੰ ਜਦੋਂ ਰਿਜ਼ਲਟ ਨਹੀਂ ਮਿਲਦਾ ਤਾਂ ਉਹਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਅਣਗਹਿਲੀ ਕਰ ਜਾਂਦੇ ਹਾਂ, ਅਣਗੌਲਿਆ ਕਰ ਜਾਂਦੇ ਹਾਂ, ਜਾਂ ਸਹੀ ਆਪਾਂ ਡੋਜ਼ ਹੀ ਨਹੀਂ ਦੇ ਪਾਉਂਦੇ ਜਾਂ ਸਹੀ ਤਰੀਕਾ ਨਹੀਂ ਅਪਣਾ ਪਾਉਂਦੇ। ਦੇਖੋ ਕਿਸਾਨ ਵੀਰੋ, ਸਪਰੇਅ ਦਾ ਰਿਜ਼ਲਟ ਮਿਲਣ ਦੇ ਆਪਾਂ ਨੂੰ ਤਿੰਨ ਚਾਰ ਵੱਡੇ ਕਾਰਨ ਨੇ ਜਿਹੜੇ ਝੋਨੇ ਟਾਈਮ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਅਤੇ ਹੁਣ ਵੀ ਕਿਤੇ ਕਿਤੇ ਤਾਂ ਕਿਸਾਨ ਵੀਰ ਕਣਕਾਂ ਸਾੜ ਲੈਂਦੇ ਨੇ, ਕਿਤੇ ਕਿਤੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਰਿਜ਼ਲਟ ਮਿਲਦਾ। ਤਾਂ ਕਿਸਾਨ ਵੀਰੋ, ਸਪਰੇਹਾਂ ਨਾ ਮਿਲਣ ਦਾ ਕਾਰਨ ਆਹੀ ਆ, ਚਾਹੇ ਗੁੱਲੀ ਡੰਡੇ ਵਾਲੀ ਹੋਵੇ, ਚਾਹੇ ਤੁਹਾਡੀ ਹੋਵੇ ਉਹ ਗਰੋਥ ਵਾਲੀ ਜਾਂ ਕੋਈ ਐਨ ਪੀ ਕੇ ਹੋਵੇ। ਕਿਸਾਨ ਵੀਰੋ, ਗੁੱਲੀ ਡੰਡੇ ਦੀ ਸਪਰੇਅ ਬਾਰੇ ਆਪਾਂ ਗੱਲ ਕਰਾਂਗੇ। ਗੁੱਲੀ ਡੰਡੇ ਦੀ ਸਪਰੇਅ ਦਾ ਰਿਜ਼ਲਟ ਨਾ ਮਿਲਣ ਦੇ ਕਾਰਨ ਤਾਂ ਤੁਹਾਨੂੰ ਦੇਖੋ ਆਪਾਂ ਪਹਿਲਾਂ ਵੀ ਕਰਾਂ ਦੱਸਿਆ, ਪੂਰਾ ਪਾਣੀ ਨਾ ਲਾਉਣਾ, ਸਹੀ ਡੋਜ਼ ਨਾ ਵਰਤਣਾ, ਸਹੀ ਮੌਸਮ ਨਾ ਵਰਤਣਾ, ਗਿੱਲ ਦਾ ਸਹੀ ਨਾ ਹੋਣਾ ਜ਼ਮੀਨ ਦੇ ਵਿੱਚ, ਸਹੀ ਤਰੀਕਾ ਨਾ ਹੋਣਾ, ਸਭ ਤੋਂ ਵੱਡਾ ਗੱਲ ਵੀ ਤਰੀਕਾ ਨਹੀਂ ਸਹੀ ਵਰਤਦੇ। ਅਤੇ ਕਿਸਾਨ ਵੀਰੋ, ਅੱਗੇ ਆ ਜਾਂਦੀ ਆਪਾਂ ਗਰੋਥ ਵਾਲੀਆਂ, ਕਿਉਂਕਿ ਗੁੱਲੀ ਡੰਡੇ ਦੀ ਸਪਰੇਅ ਦਾ ਟਾਈਮ ਲੰਘ ਚੁੱਕਿਆ ਅਤੇ ਹੁਣ ਆਪਾਂ ਗਰੋਥ ਵਾਲੀਆਂ ਸਪਰੇਹਾਂ ਬਾਰੇ ਹੀ ਗੱਲ ਕਰਾਂਗੇ। ਤਾਂ ਹੁਣ ਕਿਸਾਨ ਵੀਰ ਕੀ ਕਹਿੰਦੇ ਨੇ ਕਿ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਸਪਰੇਅ ਮੰਨ ਲਓ ਕਰਦੇ ਆ ਜਾਂ ਜ਼ੀਰੋ ਪੰਜ ਚੌਂਤੀ, ਬਹੁਤ ਸਾਰੇ ਕਿਸਾਨ ਵੀਰ ਤਾਂ ਇਹ ਕਹਿੰਦੇ ਨੇ ਵੀ ਸਾਡੀ ਕਣਕ ਬਹੁਤ ਵਧੀਆ ਹੋਈ ਹੈ। ਅੱਧੇ ਕਿਸਾਨ ਵੀਰ ਕਹਿੰਦੇ ਨੇ ਸਾਨੂੰ ਤਾਂ ਇਹਦਾ ਜੰਮੀ ਰਿਜ਼ਲਟ ਨਹੀਂ ਮਿਲਿਆ। ਉਹ ਰਿਜ਼ਲਟ ਕਿਉਂ ਨਹੀਂ ਮਿਲਦਾ ਕਿਸਾਨ ਵੀਰੋ? ਜਿਹੜੀ ਆਪਾਂ ਫਸਲ ਨੂੰ ਸਟੇਜ ਟੂ ਸਟੇਜ ਸਪਰੇਅ ਕਰਨੀ ਹੁੰਦੀ ਹੈ, ਪਹਿਲੀ ਗੱਲ ਤਾਂ ਉਹਦੇ 'ਚ ਆਪਾਂ ਗਲਤੀ ਕਰ ਦਿੰਦੇ ਹਾਂ ਅਤੇ ਚਾਰ ਪੰਜ ਕੁ ਮੁੱਖ ਕਾਰਨ ਨੇ ਇਸ ਸਪਰੇਅ ਦੇ ਰਿਜ਼ਲਟ ਨਾ ਮਿਲਣ ਦੇ। ਦੂਜੇ ਨੰਬਰ 'ਤੇ ਕਿਸਾਨ ਵੀਰੋ, ਆਪਾਂ ਡੋਜ਼ ਹੀ ਨਹੀਂ ਸਹੀ ਦੇ ਪਾਉਂਦੇ। ਦੇਖੋ ਕਿਸਾਨ ਵੀਰੋ, ਆਪਾਂ ਥੱਲੇ ਫਸਲ ਦੇ ਵਿੱਚ, ਕਣਕ ਦੇ ਵਿੱਚ ਮੰਨ ਕੇ ਚੱਲੋ ਮਿਊਰੇਟ ਆਫ ਪੋਟਾਸ ਦੇਣਾ ਆਪਾਂ ਨੇ, ਐਮ ਓ ਪੀ ਦੇਣੀ ਆ, ਆਪਾਂ ਵੀਹ ਕੀ ਤੋਂ ਵੀਹ ਕਿਲੋ ਤੋਂ ਲੈ ਕੇ ਪੱਚੀ ਕਿਲੋ ਪਰ ਏਕੜ ਦੇ ਦਿੰਦੇ ਹਾਂ। ਪਰ ਉੱਪਰ ਸਪਰੇਅ ਕਰਨ ਵੇਲੇ ਤੇਰਾਂ ਜ਼ੀਰੋ ਪੰਤਾਲੀ ਆਪਾਂ ਮੰਨ ਕੇ ਚਲੋ ਤੁਸੀਂ ਕਿਲੋ 'ਤੇ ਖੜ੍ਹ ਜਾਂਦੇ ਹਾਂ, ਕਿਲੋ ਜਾਂ ਡੇਢ ਕਿਲੋ 'ਤੇ, ਉਹਦਾ ਕਿਸਾਨ ਵੀਰੋ ਰਿਜ਼ਲਟ ਨਹੀਂ ਮਿਲਣਾ। ਡੇਢ ਤੋਂ ਦੋ ਕਿਲੋ ਘੱਟੋ ਘੱਟ ਸਪਰੇਅ ਕਰੋ, ਸੌ ਲੀਟਰ ਪਾਣੀ ਦੀ ਡੋਜ਼ ਆ ਇਹ। ਜ਼ੀਰੋ ਬਵੰਜਾ ਚੌਂਤੀ ਦੀ ਵੀ ਇੱਦਾਂ ਹੀ ਆ, ਤੁਸੀਂ ਘੱਟੋ ਘੱਟ ਡੇਢ ਤੋਂ ਦੋ ਕਿਲੋ ਡੋਜ਼ ਪਾਓ ਜੇ ਤੁਸੀਂ ਲੈਣੀ ਆ। ਤੁਸੀਂ ਤਿੰਨ ਕਿਲੋ ਵੀ ਦੇ ਸਕਦੇ ਹੋ, ਉਹਨਾਂ ਤੁਹਾਨੂੰ ਪਾਣੀ ਵਧਾਉਣਾ ਪਊਗਾ। ਜੇ ਤਿੰਨ ਕਿਲੋ ਪਾਉਣੀ ਹੈ ਤਾਂ ਤੁਸੀਂ ਡੇਢ ਸੌ ਲੀਟਰ ਪਾਣੀ ਤੱਕ ਲਾਉਣਾ ਪਊ ਤੁਹਾਨੂੰ। ਕਿਸਾਨ ਵੀਰੋ, ਦੂਜੇ ਨੰਬਰ 'ਤੇ ਗੱਲ ਕੀ ਆਉਂਦੀ ਆ, ਪਾਣੀ ਹੀ ਨਹੀਂ ਪੂਰਾ ਲਾਉਂਦੇ ਕਿਸਾਨ ਵੀਰ। ਦੇਖੋ, ਜੇ ਆਪਾਂ ਵੱਡੇ ਟੈਂਕਰ ਨਾਲ ਸਪਰੇਅ ਕਰਨ ਲੱਗ ਗਏ, ਮੈਂ ਤੁਹਾਨੂੰ ਸਾਰਿਆਂ ਤੋਂ ਵੱਡੀ ਮੋਟੀ ਮਿਸਾਲ ਦੱਸਦਾ, ਆਪਾਂ ਇੱਕ ਟੈਂਕਰ ਨਾਲ ਹਜ਼ਾਰ ਲੀਟਰ ਦੇ ਨਾਲ ਅੱਠ ਕਿੱਲਿਆਂ 'ਤੇ ਸਪਰੇਅ ਕਰਨੀ ਆ, ਸਵਾ ਸੌ ਲੀਟਰ ਪਾਣੀ ਕਿੱਲੇ 'ਤੇ ਲਾਉਣਾ। ਆਪਾਂ ਉਹਦੇ 'ਚ ਅੱਠ ਕਿੱਲਿਆਂ ਦੀ ਦਵਾਈ ਪਾ ਲਈ, ਆਪਾਂ ਸਪਰੇਅ ਇਹੋ ਜਿਹੇ ਢੰਗ ਨਾਲ ਕਰਤੀ, ਅੱਠ ਕਿੱਲਿਆਂ ਦੀ ਬਜਾਏ ਆਪਾਂ ਦਸ ਕਿੱਲੇ ਕੱਢਤੇ ਉਹਦੇ ਨਾਲ, ਦਵਾਈ ਆਪਾਂ ਅੱਠ ਦੀ ਪਾਈ ਹੈ।
ਉਹਦਾ ਕਿਸਾਨ ਵੀਰੋ ਆਪਾਂ ਨੂੰ ਕੀ ਰਿਜ਼ਲਟ ਮਿਲਣਾ? ਪਹਿਲਾਂ ਹੀ ਵੀ ਡੋਜ਼ ਆਪਾਂ ਘੱਟ ਪਾਈ, ਉੱਤੋਂ ਦੀ ਉਹਦਾ ਹੋਰ ਵੀ ਡੋਜ਼ ਘੱਟ ਪਾਤੀ। ਪਾਣੀ ਚਾਹੇ ਤੁਸੀਂ ਸੌ ਲੀਟਰ ਲਾਉਣਾ ਤਾਂ ਡੇਢ ਦੋ ਕਿਲੋ, ਡੇਢ ਕਿਲੋ ਤੱਕ, ਦੋ ਕਿਲੋ ਤੱਕ ਆਰਾਮ ਨਾਲ ਲਾਓ, ਪਾਓ ਤੁਸੀਂ ਡੋਜ਼। ਅਤੇ ਅੱਗੇ ਕਿਸਾਨ ਵੀਰੋ ਗੱਲ ਆ ਜਾਂਦੀ ਹੈਗੀ ਮੌਸਮ ਨਾ ਸਹੀ ਚੁਣਨਾ। ਜੇ ਤੁਸੀਂ ਗੱਲ ਕਰ ਲਓ, ਆਪਾਂ ਸਗੜ ਪੈਂਦੀ ਆ ਆਪਣੇ ਸਵੇਰੇ, ਆਪਾਂ ਚੱਕਦੇ ਆ ਪੰਪ, ਜਦੀ ਸਪਰੇਅ ਕਰਨ ਲੱਗ ਜਾਂਦੇ ਹਾਂ ਸਗੜ ਦੇ ਵਿੱਚ, ਤਰੇਲ ਦੇ ਵਿੱਚ, ਤਾਂ ਉਹਦਾ ਕਿਸਾਨ ਵੀਰੋ ਆਪਾਂ ਨੂੰ ਕੀ ਰਿਜ਼ਲਟ ਮਿਲਣਾ? ਪੱਤਿਆਂ ਦੇ ਸਟੋਮੈਟਾ ਜਿਹੜੇ ਆਪਣੇ ਕਲੋਰੋਫਿਲ ਬਣਾ, ਮੰਨ ਕੇ ਪੱਤਿਆਂ ਨੂੰ ਕਲੋਰੋਫਿਲ ਦੇਣ ਵਾਸਤੇ ਪੱਤਿਆਂ ਨੂੰ ਖੁਸ਼ਕ ਹੋਵੇ ਪੱਤਾ, ਜਦੋਂ ਆਪਾਂ ਸਪਰੇਅ ਦੇਣੀ ਆ, ਪੱਤਾ ਉਹਨੂੰ ਸਪਰੇਅ ਨੂੰ ਲਵੇ। ਆਪਾਂ ਕਿਸਾਨੀ ਭਾਸ਼ਾ 'ਚ ਗੱਲ ਕਰਦੇ ਵੀ ਪੱਤੇ ਸਪਰੇਅ ਨੂੰ ਜੇ ਲਊਏ ਨਹੀਂ, ਆਪਾਂ ਉਸ ਤਰੇਲ 'ਚ ਸਪਰੇਅ ਕਰਤੀ, ਪਹਿਲੀ ਪੱਤਾ ਰੱਜਿਆ ਬੈਠਾ, ਉਹਨੇ ਕੀ ਲੈਣਾ ਉਹਦੇ 'ਚੋਂ? ਜੇ ਆਪਾਂ ਸਪਰੇਅ ਦੇਣੀ ਆ, ਪੱਤਾ ਖੁਸ਼ਕ ਹੋਣਾ ਚਾਹੀਦਾ ਉੱਤੋਂ। ਅਤੇ ਅੱਗੇ ਕਿਸਾਨ ਵੀਰੋ ਸਪਰੇਹਾਂ ਦੀ ਮਿਕਸਿੰਗ ਜ਼ਿਆਦਾ ਕਰਨਾ। ਦੇਖੋ ਕਿਸਾਨ ਵੀਰੋ, ਐਨ ਪੀ ਕੇ ਜਿਵੇਂ ਜ਼ੀਰੋ ਬਵੰਜਾ ਚੌਂਤੀ ਲਾ ਲਓ ਤੁਸੀਂ, ਕੋਈ ਵੀ ਸਪਰੇਹਾਂ ਆਪਾਂ ਮੰਨ ਲਓ ਕਰ ਰਹੇ ਹਾਂਗੇ, ਆਪਾਂ ਤਿੰਨ ਤਿੰਨ ਚਾਰ ਚਾਰ ਸਪਰੇਹਾਂ ਇਕੱਠੀਆਂ ਕਰ ਦਿੰਦੇ ਹਾਂ। ਇਕੱਠੀਆਂ ਕਰਨ ਨਾਲ ਕੀ ਹੁੰਦਾ ਹੈਗਾ? ਫੰਗੀ ਸਾਈਡ ਨਾਲ ਦੱਸੋ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਦਾ ਕੀ ਮੇਲ ਹੈ? ਨਾਲ ਉਹਦੇ ਆਪਾਂ ਮੈਗਨੀਸ਼ੀਅਮ ਸਲਫੇਟ ਸਿੱਟਤਾ, ਨਾਲ ਹੀ ਮੈਗਨੀਜ਼ ਸਿੱਟਤੀ, ਨਾਲ ਹੀ ਆਪਾਂ ਫੰਗੀ ਸਾਈਡ ਪਾ ਤਾ, ਨਾਲ ਉਹਦੇ ਆਪਣੇ ਨੈਨੋ ਯੂਰੀਆ ਸਿੱਟਤਾ, ਉਹਦਾ ਆਪਾਂ ਨੂੰ ਕੀ ਰਿਜ਼ਲਟ ਮਿਲਣਾ ਕਿਸਾਨ ਵੀਰੋ? ਸਪਰੇਹਾਂ ਨੂੰ ਟਾਈਮ ਟੂ ਟਾਈਮ ਕਰੋ, ਸਪਰੇਹਾਂ ਨੂੰ ਗਰੁੱਪਾਂ 'ਚ ਵੰਡੋ ਵੀ ਯਾਰ ਆਪਾਂ ਦੇਖੋ ਬੋਰਨ ਉਹਦੇ ਨਾਲ ਦੇਣਾ, ਜਿੰਕ ਆਪਾਂ ਪਹਿਲਾਂ ਵਾਲੀ ਸਪਰੇਅ ਨਾਲ ਦੇ ਦਿਓ। ਚਲੋ ਦੋ ਸਪਰੇਹਾਂ ਕਰ ਸਕਦੇ ਤੁਸੀਂ ਇਕੱਠੀਆਂ। ਜੇ ਆਪਾਂ ਪੰਜ ਪੰਜ ਸਪਰੇਹਾਂ ਯਾਰ ਇਕੱਠੀਆਂ ਕਰਕੇ ਕਰ ਦਿਆਂਗੇ ਤਾਂ ਉਹਦਾ ਆਪਾਂ ਨੂੰ ਕੋਈ ਰਿਜ਼ਲਟ ਨਹੀਂ ਮਿਲਣਾ, ਇੱਕ ਦੂਜੀ ਦਾ ਸਾਲਟ ਕੱਟਿਆ ਜਾਂਦਾ ਵੱਡੇ ਟੈਂਕਰਾਂ ਦੇ ਵਿੱਚ। ਤਾਂ ਕਿਸਾਨ ਵੀਰੋ ਇਹ ਤਿੰਨ ਚਾਰ ਜਿਹੜੇ ਕਾਰਨ ਨੇ, ਮੁੱਖ ਕਾਰਨ ਨੇ ਆਪਣੀ ਸਪਰੇਅ ਦਾ ਰਿਜ਼ਲਟ ਨਾ ਮਿਲਣ ਦੇ। ਫਿਰ ਆਪਾਂ ਦੋਸ਼ ਕੱਢਦੇ ਹਾਂ ਕੰਪਨੀਆਂ ਦਾ ਜਾਂ ਸਾਡੇ ਵਰਗਿਆਂ ਦਾ ਜਿਹੜੇ ਤੁਹਾਨੂੰ ਦੱਸ ਦਿੰਦੇ ਨੇ। ਹੁਣ ਜੇ ਆਪਾਂ ਰਿਜ਼ਲਟ ਲੈਣਾ, ਤੁਸੀਂ ਸਹੀ ਡੋਜ਼, ਸਹੀ ਢੰਗ ਤਰੀਕਾ, ਸਹੀ ਮੰਨ ਕੇ ਚਲੋ ਮਿਕਸਿੰਗ ਕਰਕੇ ਸਪਰੇਅ ਕਰੋਗੇ, ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਆਊ ਉਹਦਾ, ਰਿਜ਼ਲਟ ਮਿਲਣਗੇ ਪ੍ਰੋਪਰ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀ ਆ, ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ, ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।